ਚਲੋ ਆਇਓ ਸਹਿਜ। ਫਟਾਫਟ ਲਾਹ ਦੇ ਪੁੱਤ ਵਾਲਾਂ।
ਜੀ ਮੰਮਾ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ, ਵਧੀਆ ਸਾਰੇ ਠੀਕ ਠਾਕ? ਗਰਮੀ ਤੋਂ ਬਚੇ? ਆਪਾਂ ਵੀ ਵਧੀਆ ਜੀ ਬਸ, ਹਨਾ। ਤੇ 5:30 ਦਾ ਟਾਈਮ ਹੋ ਗਿਆ ਜੀ ਸ਼ਾਮ ਦਾ, ਤੇ ਅੱਜ ਹੈਗਾ ਸ਼ੁੱਕਰਵਾਰ, ਹਨਾ। ਆਪਾਂ ਸਹਿਜ ਨੂੰ ਨਾ ਸਿਰ ਨਵ੍ਹਾਇਆ ਸੀਗਾ। ਸਹਿਜ ਦੇ ਸਿਰ 'ਚ ਬਹੁਤ ਜ਼ਿਆਦਾ ਖੁਰਕ ਹੋ ਰਹੀ ਸੀ, ਕਿਉਂ ਸਿਰ ਤੇ ਦਸਤਾਰ ਬੰਨ੍ਹਦਾ ਤੇ ਉਹ ਮੁੜਕਾ ਆ ਜਾਂਦਾ ਤੇ ਬੁਰਾ ਹਾਲ ਹੀ ਕਰ ਰਿਹਾ ਸੀਗਾ। ਤੇ ਹੁਣ ਮੈਂ ਇਹਦਾ ਵਾਹੁਣੀ ਆ ਸਿਰ, ਫਿਰ ਆਪਾਂ ਇਹਨੇ ਕੀ ਕਰਨਾ। ਆ ਜਾ ਪੁੱਤ।
ਨਾਲੇ ਵਧੀਆ ਐ ਖੁਜਲੀ ਜੀ ਕਰੀ।
ਹਾਂਜੀ, why not?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ਾਂਤੀ ਨਾਲ ਬੈਠ ਜਾ ਫਿਰ।
ਐ ਸ਼ਾਂਤੀ ਨਾਲ ਬੈਠੇ, ਤੂੰ ਵੀ ਦੇਖਦੀ ਰਹਿ ਜਾਏਂਗੀ।
ਇੱਥੋਂ ਤਾਂ ਗਿੱਲਾ ਪਿਆ ਵਾ।
ਹਾਂ, ਸੁੱਕ ਜਾਂਦੇ ਨੇ। ਇੱਕ ਵਾਰ।
ਗਰਮੀ ਬਾਹਲੀ ਹੈ, ਨਿਆਣੇ ਸਿਰ ਨੂੰ ਮੁੜਕਾ ਆ ਜਾਂਦਾ, ਇੱਕ ਸਿਰ ਤੇ ਦਸਤਾਰ ਹੁੰਦੀ ਉਹਦੇ ਕਰਕੇ। ਕਰਨ ਵੀ ਕੀ ਜਵਾਕ। ਚਲੋ ਛੁੱਟੀਆਂ ਹੋ ਜਾਣਗੀਆਂ, ਹੁਣ ਤਾਂ 15 ਕੁ ਦਿਨ ਹੀ ਰਹਿ ਗਏ। ਮਾੜੀ ਜਿਹੀ ਨੀਵੀਂ ਪਾ ਦੇ। ਮੈਂ ਕਰੀ ਜਾਂਦਾ, ਐਂ ਕੌਣ ਕਰਦਾ ਹੁੰਦਾ? ਸਿੱਧਾ ਕਰ ਮੂੰਹ ਇੱਧਰ ਨੂੰ ਮਾੜਾ ਜਿਹਾ, ਇੱਧਰ ਨੂੰ।
ਇੱਧਰ ਨੂੰ।
ਹਾਂ।
ਫਿਰ ਉਹਨਾਂ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਕਿ ਮੈਂ ਕਿੰਨਾ ਕੁ ਚੌੜ 'ਚ ਤੇ ਕਿੰਨਾ ਕੁ ਹਾਸੇ 'ਚ।
ਅੱਛਾ।
ਹਾਂਜੀ।
ਠੀਕ ਆ ਜੀ। ਮਾੜਾ ਜਿਹਾ ਮੂਹਰ ਨੂੰ, ਮੂਹਰ ਨੂੰ ਹੋ।
ਤੇ ਜੀ ਤੁਹਾਡੇ ਪਿਆਰੇ ਸਹਿਜ ਦੇ ਕੱਲ੍ਹ ਨੂੰ ਜੀ ਪੇਪਰ ਵੀ ਸਟਾਰਟ ਨੇ।
ਕੱਲ੍ਹ ਨੂੰ ਇਹਨਾਂ ਦੇ ਪੇਪਰ ਸਟਾਰਟ ਹੈ, ਪੇਪਰ ਸਟਾਰਟ ਬਸ ਕਰ ਦੇਣਗੇ 25 ਤਰੀਕ ਤਾਈਂ, 27 ਤਾਈਂ ਖਤਮ ਆ। ਤੇ ਫਿਰ ਇਹਨਾਂ ਨੂੰ ਕਰ ਦੇਣਗੇ ਜੀ ਛੁੱਟੀਆਂ। ਮਿਲਦੇ ਆ ਤੁਹਾਨੂੰ ਥੋੜ੍ਹੇ ਚਿਰ 'ਚ। ਹਾਂਜੀ, ਆਪਾਂ ਵਾਹ ਲਿਆ ਸਹਿਜ ਦਾ ਸਿਰ, ਸਹਿਜ ਆ ਬੈਠ ਗਿਆ। ਕੰਘੇ ਵਾਲਾ ਡੱਬਾ ਰੱਖ ਕੇ ਪੁੱਤ ਚੱਕ ਕੇ।
ਰੱਖਿਆ ਨਾ।
ਤੇ ਉੱਧਰ ਬਾਹਰ ਚੱਲਦੇ ਆ, ਵੇਖਦੇ ਆ ਬਾਹਰ ਦਾ ਮੌਸਮ ਕਿਹੋ ਜਿਹਾ, ਕੀ ਹਿਸਾਬ ਕਿਤਾਬ ਆ। ਸਾਰਾ ਦਿਨ ਏਸੀ 'ਚ ਵੀ ਬੈਠ ਕੇ ਨਹੀਂ ਟਾਈਮ ਪਾਸ ਹੁੰਦਾ ਜੀ। ਮੈਂ ਤਾਂ ਸਹਿਜ ਆਏ ਤੋਂ ਏਸੀ ਛੱਡਦੀ ਹੁੰਦੀ ਆ 2:30 ਵਜੇ, ਸਹਿਜ 3, 3:30 ਵਜੇ ਆਉਂਦਾ, 2:30 ਵਜੇ ਏਸੀ ਛੱਡ ਲੈਂਦੀ ਹੁੰਦੀ ਆ। ਫਿਰ ਨਿਆਣਾ ਬਾਹਰੋਂ ਗਰਮੀ 'ਚ ਆਉਂਦਾ ਤੇ ਉਹ ਘੰਟਾ ਬਹਿ ਜਾਂਦਾ ਹਨਾ। ਫਿਰ ਮਿਲਦੇ ਆ ਤੁਹਾਨੂੰ ਬਿੰਦ ਕੁ ਤੱਕ।
ਪੁੱਤ ਹਟ ਜਾ।
ਨਹੀਂ ਹਟਣਾ।
ਸਹਿਜ, ਫੜੀਂ ਕੈਮਰਾ। ਸ਼ਾਮ ਦਾ ਟਾਈਮ ਆ ਜੀ, ਆਪਾਂ ਫੁੱਲ ਰੌਲਾ ਪਾ ਰਹੇ ਹਾਂ। ਸਾਡੇ ਭਾਜੀ ਦਾ ਜਦੋਂ ਜੀ ਕਰਦਾ ਉਦੋਂ ਕੰਮ ਕਰ ਲੈਂਦਾ, ਨਹੀਂ ਨਹੀਂ ਕਰਦਾ। ਸਾਰਾ ਦਿਨ ਸਾਡੇ ਵਰਗਾ ਕਮਲਾ ਕੋਈ ਬੰਦਾ ਹੋਊਗਾ? ਸਾਰਾ ਦਿਨ ਅਸੀਂ ਘਰੇ ਰਹੇ ਹਾਂ ਤੇ ਪਰ ਅਸੀਂ ਏਸੀ ਛੱਡਿਆ ਨਹੀਂ ਤੇ ਏਸੀ ਤੋਂ ਬਿਨਾਂ ਹੀ ਪਏ ਰਹੇ ਹਾਂ ਘਰੇ। ਸਹਿਜ ਸਾਡਾ ਵੇਖੋ ਕੀ ਕੁਛ ਕਰ ਰਿਹਾ, ਖਾਲੀ ਬੋਤਲ ਦੇ ਮਜ਼ੇ ਲੈ ਰਿਹਾ ਭੰਨ ਭੰਨ ਕੇ। ਕੱਪੜੇ ਅੱਜ ਫਿਰ ਸ਼ਾਮ ਨੂੰ ਧੋਤੇ ਜੀ ਆਪਾਂ। 4 ਵਜੇ ਬਹੁਤ ਵੱਡਾ ਦਿਨ ਹੁੰਦਾ ਤੇ ਆਪਾਂ ਸਤਾਰੀ ਲਾਈ ਜਾਂਦੇ ਹਲੇ। ਇੱਕ ਬਾਂਹ ਹੀ ਕੰਪਲੀਟ ਕੀਤੀ ਹੈ ਤੇ ਚੱਲੀ ਜਾਂਦਾ ਹਲੇ ਵਰਕ। ਕਰਗੇ ਕੀ ਜੀ, ਗਰਮੀ ਬਾਹਲੀ ਹੈ, ਕੰਮ ਹੀ ਨਹੀਂ ਹੋ ਰਿਹਾ ਕੁਛ ਵੀ। ਇੱਕ ਵਿੱਚ ਦੀ ਸੂਟ ਆ ਗਿਆ ਸੀਗਾ ਤੇ ਇੱਕ ਆਹ ਲੈਸਾਂ ਦੇ ਕੇ ਹਟੇ ਹਾਂ ਹਲੇ ਮਿਲਾ ਕੇ। ਤੇ ਇੱਕ ਆਪਾਂ ਇਹ ਭਾਈ ਆਇਆ ਸੀਗਾ ਸ਼ੀਸ਼ੇ ਵਾਲਾ, ਉਹਦਾ ਨਾਪ ਦੇ ਕੇ ਹਟੇ ਹਾਂ, ਉਹਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਸੀਂ ਜੀ ਇਸ ਤਰ੍ਹਾਂ ਹਲੇ ਕਰ ਰਹੇ ਹਾਂ, ਕੱਲ੍ਹ ਤੱਕ ਕੰਪਲੀਟ ਕਰ ਹੀ ਦੇਵਾਂਗੇ ਆਪਾਂ ਤਕਰੀਬਨ ਤਕਰੀਬਨ। ਇੱਧਰ ਵੇਖੋ। ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ? ਗੁੱਡ ਮਾਰਨਿੰਗ ਜੀ। ਹੋ ਗਿਆ ਜੀ ਸ਼ਨੀਵਾਰ, ਟਾਈਮ ਹੋ ਗਿਆ ਜੀ 9:30 ਦਾ। ਕੰਮ ਹੋ ਗਏ ਸਵੇਰ ਦੇ ਸਾਰੇ। ਅੱਜ ਕੱਪੜੇ ਧੋਤੇ ਨਹੀਂ, ਸ਼ਾਮ ਨੂੰ ਧੋਵਾਂਗੇ। ਤੇ ਮੈਂ ਦੁੱਧ ਦੁੱਧ ਤੱਤਾ ਕਰਕੇ, ਰੋਟੀ ਰਾਟੀ ਖਾ ਕੇ ਤੇ ਪਾਠ ਕਰਕੇ ਹਟੀ ਹਾਂ ਹੁਣੇ। ਬਾਕੀ ਵਧੀਆ ਜੀ, ਠੀਕ ਠਾਕ ਆ। ਤੇ 2-3 ਦਿਨ ਹੋ ਗਏ ਨਾ, ਆਪਣਾ ਮੂਡ ਬਹੁਤ ਖਰਾਬ ਆ, ਬਸ ਥੋੜ੍ਹੀ ਜਿਹੀ ਪਰਸਨਲ ਪ੍ਰੋਬਲਮ ਹੋ ਗਈ ਸੀ। ਇੱਕ ਤੁਹਾਡੇ ਭਾਜੀ ਠੀਕ ਨਹੀਂ, ਢਿੱਲੇ ਜਿਹੇ ਹੋਏ ਪਏ ਆ, ਉਹਦੇ ਕਰਕੇ ਬਸ ਪਤਾ ਨਹੀਂ ਕਿਉਂ, ਕੁਛ ਗਰਮੀ ਦਾ ਵੀ ਹੈ, ਕੁਛ ਉਹਨਾਂ ਦੇ ਕੈਸਟਰੋਲ ਬਣਦਾ ਤੇ ਅੱਜ ਫੇਰ ਉਹ ਮੈਡੀਸਿਨ ਲੈਣ ਗਏ ਆ। ਤੇ ਉਹਦੇ ਕਰਕੇ ਨਾ ਦਿਮਾਗ ਜਿਹਾ ਨਹੀਂ ਹੈਗਾ, ਸੀਰੀਅਸ ਬਾਹਲੇ ਹੋਏ ਪਏ ਆ। ਤੇ ਕੁਛ ਵੀ ਬੱਚੇ ਪੇਪਰ ਚੱਲੀ ਜਾਂਦੇ ਸਹਿਜ ਦੇ, ਸਹਿਜ ਤਾਂ ਗਿਆ ਸਕੂਲ। ਤੇ ਬਾਕੀ ਵਧੀਆ ਜੀ, ਠੀਕ ਠਾਕ। ਮੇਰੇ ਵੀ ਨਾ ਕੱਲ੍ਹ ਬੁਖਾਰ ਹੋ ਗਿਆ ਸੀਗਾ ਤੇ ਬਲੱਡ ਘੱਟ ਗਿਆ ਸੀਗਾ ਤੇ ਕੁਛ ਠੀਕ ਨਹੀਂ ਗਾ, ਸਾਰਾ ਸਿਸਟਮ ਜਿਹਾ ਵਿਗੜਿਆ ਪਿਆ। ਤਾਂਹੀਓ ਕੋਈ ਵਲੌਗ ਵਲੂਗ ਸ਼ੂਟ ਕਰਨ ਦਾ ਬਸ ਟਾਈਮ ਹੀ ਨਹੀਂ ਲੱਗਿਆ। 2-3 ਦਿਨਾਂ ਦੇ ਪੈਂਡਿੰਗ ਪਿਆ ਸੀਗਾ ਵਲੌਗ ਤੇ ਮੈਂ ਕਿਹਾ ਚੱਲ ਅੱਜ ਕੰਟੀਨਿਊ ਕਰ ਦਿੰਦੀ ਹਾਂ।
ਚਲੋ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵੀਡੀਓ ਨਾਲ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਆ ਕਰੋ, ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ। ਹੋਰ ਵਧੀਆ ਜੀ, ਠੀਕ ਠਾਕ? ਆਸ ਕਰਦੇ ਹਾਂ ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।